ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ ਇਹ। ਤੇ ਇੱਕ ਤੁਹਾਨੂੰ ਤੋਕੜ ਗੱਬਣ ਮੱਝ ਦਿਖਾਵਾਂਗੇ ਤੇ ਇੱਕ ਤਾਜੀ ਸੂਣ ਵਾਲੀ ਦਿਖਾਵਾਂਗੇ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਆ ਜਾਓ ਬਾਈ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜਿਹੜੇ ਆਪਣਾ ਚੈਨਲ ਦੇਖਦੇ Dhillon dairy Farm ਦਾ। ਬਹੁਤ ਬਹੁਤ ਧੰਨਵਾਦ।
ਓਕੇ ਜੀ। ਤੇ ਬਾਈ ਜੀ ਪਹਿਲਾਂ ਤਾਂ ਆਪਣਾ ਨੰਬਰ ਬੋਲੋ।
ਬਾਈ ਨੰਬਰ ਮੇਰਾ 9464903560।
ਪਿੰਡ ਜੀ?
ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਨੰਬਰ ਮੇਰਾ 9464903560।
03560। ਤੇ ਆਪਣਾ ਵਪਾਰ ਦਾ ਹੀ ਕੰਮ ਹੈ ਜੀ?
ਨਹੀਂ, ਵਪਾਰ ਦਾ ਨਹੀਂ ਵੀਰੇ, ਆਪਾਂ ਦੇਣ ਲੈਣ ਚ ਲਈਆਂ ਮੈਸਾਂ।
ਓਕੇ ਜੀ।
ਹਾਂ, ਦੋ, ਹਾਂਜੀ ਦੋ।
ਤੇ ਦੋ ਦਿਖਾ ਰਹੇ ਆ ਜੀ ਅੱਜ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਨੇ ਤੋਕੜ ਗੱਭਣ,
ਹਾਂਜੀ,
ਕਿੰਨੇ ਚਿਰ ਦੀ ਗੱਭਣ ਹੈ ਜੀ?
ਇਹ ਬਾਈ ਜੀ 2 ਮਹੀਨੇ ਹੀ ਗੱਭਣ, ਆਪਣੇ ਕੋਲੇ ਵੀਡੀਓ ਬਣੀ ਹੋਈ ਆ, ਸਾਹਣ ਤੋਂ ਕ੍ਰਾਸ ਹੁੰਦੀ ਹੈ ਟਰੈਕਟਰ ਤੇ 7 ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ। ਤੇ ਮਗਰ ਆ ਕੱਟਾ ਜੀ।
ਉਹ ਕੱਟਾ, ਇਹ ਮਿਲਦੀ ਆਈ ਆ ਥਾਪੀ ਤੇ, ਜਿਵੇਂ ਆਪਾਂ ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਇਹਦੀਆਂ।
ਓਕੇ, ਸੀਲ ਸਾਊ ਆ ਜੀ।
ਠੰਡੀ ਸੀਲ ਪੂਰੀ ਆ, ਧਾਰਾਂ ਆਪਾਂ ਹੁਣ ਮਾਰ ਲੈਂਦੇ ਆ ਥਾਪੀ ਮਾਰ ਕੇ, ਕੁਛ ਨਹੀਂ ਕਹਿੰਦੀ। ਲਓ
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਲਓ, ਇਹ
ਧਾਰਾਂ ਧੂਰਾਂ ਓਕੇ ਆ ਹਨਾ ਬਾਈ?
ਜਮਾ ਓਕੇ ਬਾਈ। ਲਓ ਜੀ,
ਐਦੂ ਤਸੱਲੀਆਂ ਦਾ ਫਿਰ ਕੀ ਹੋਣਗੀਆਂ ਹਨਾ ਜੀ?
ਹਾਂਜੀ ਹਾਂਜੀ,
ਓਕੇ ਜੀ। ਬਾਈ ਦੁੱਧ ਇਹ ਥੱਲੇ ਮਿਲਣ ਵਾਲਾ ਕਿੰਨਾ ਕਾ?
7 ਕਿਲੋ ਦੁੱਧ ਆ ਬਾਈ।
ਓਕੇ। ਤੇ ਮਗਰ ਆ ਗਿਆ ਕੱਟਾ,
ਮਗਰ ਆ ਗਿਆ ਕੱਟਾ, ਮਿਲਦੀ ਥਾਪੀ ਤੇ ਆ ਇਹ।
ਮਿਲਦੀ ਥਾਪੀ ਤੇ ਆ।
ਹਾਂਜੀ,
ਖੋਲੋ ਜੀ, ਤੋਰਾ ਕਰਾਈਏ ਚੈੱਕ। ਕੁਆਲਿਟੀ ਚੰਗੀ, ਸਾਈਜ਼ ਚੰਗੇ। ਤੇ ਸੂਏ ਕਿਹੜੇ ਵਾਸਤੇ ਗੱਭਣਾ ਜੀ ਹੁਣ?
ਸੂਏ ਚੌਥੇ ਵਾਸਤੇ ਆ ਬਾਈ।
ਹਾਂ,
ਆਪਾਂ ਚੌਥਾ ਕਹਿੰਦੇ ਆ, ਅਗਲਾ ਪੰਜਵਾਂ ਮੰਨ ਲੈ, ਛੇਵਾਂ ਮੰਨ ਲੈ, ਹਾਂ ਕਿੰਨਾ ਮੰਨ ਲਿਓ, ਉਹ ਅਗਲੇ ਦੀ ਸੋਚ ਆ ਹਨਾ।
ਤੀਜੇ ਸੂਏ ਸੂਈ ਵੀ ਆ, ਚੌਥੇ ਸੂਏ ਵਾਸਤੇ ਗੱਭਣ। ਤੇ ਮਗਰ ਕੱਟਾ ਵੀ ਚੰਗੇ ਪੈਸਿਆਂ ਦਾ ਨਾ।
ਮਗਰ ਕੱਟਾ, ਹਾਂ ਬਾਈ 9-10 ਹਜ਼ਾਰ ਦਾ।
ਓਕੇ ਜੀ। ਆ ਦੇਖੋ, ਕਰੋ ਕੁਆਲਿਟੀ ਚੈੱਕ। ਥਣ ਲੇਵੇ ਦੀ ਪੂਰੀ ਸਾਫ਼ ਆ ਜੀ। ਤੋਰਾ ਤਾਰਾ ਇੱਕ ਨੰਬਰ। ਲਿਆਓ ਜੀ ਐ ਮੋੜ।
ਆ ਜਾ ਮੁੜਿਆ,
ਆ ਦੇਖੋ, ਸਾਈਜ਼ ਚੰਗਾ,
ਆ ਜਾ। ਜਗਦੀ ਕਦੋਂ ਇਹ ਤੋਂ ਨਾਲੀ ਤੋਂ ਜਗਦੀ
ਜੱਕਦੀ ਹੈ ਜੀ ਥੋੜਾ ਜਿਹਾ। ਓਕੇ ਜੀ, ਲੈ ਚਲੋ, ਐਂ ਲੈ ਚਲੋ।
ਐਂ ਕੱਢ ਲੈ ਸੁੱਕੇ ਸੁੱਕੇ।
ਫੇਸ ਚੰਗਾ, ਕੱਦ ਕਾਠ ਵੀ ਪੂਰਾ ਵਧੀਆ। ਦੇਖੋ ਜੀ।
ਆ ਜਾ,
ਆ ਦੇਖੋ ਜੀ।
ਧਾਰਾਂ ਹੁਣ ਫੇਰ ਮਾਰ ਦਿੰਨੇ,
ਓਕੇ ਜੀ, ਧਾਰਾਂ ਦੀ ਪੂਰੀ ਫਿਰ ਤਸੱਲੀ ਹੈ।
ਕਰਾ ਦੇ ਤਸੱਲੀ। ਹਾਂ, ਫੇਰ ਭੈਣ ਭਾਈ ਕਹਿੰਦੇ ਅਗਲਾ ਝੂਠ ਮਾਰਦੇ ਆ ਹਨਾ।
ਓਕੇ ਜੀ।
ਹੁਣ ਆਪਾਂ ਵੀਡੀਓ 'ਚ ਦਿਖਾ ਇਹਨੂੰ।
ਹੂੰ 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 ਓਕੇ ਜੀ, ਓਕੇ।
ਲਓ ਜੀ,
ਆ ਦੇਖੋ, ਲੱਤ ਪਿੱਛੇ ਕਰ ਲਈ ਜੀ ਹਨਾ ਉਹਦੀ।
ਹਾਂ ਲਓ ਜੀ, ਲਓ ਜੀ।
ਓਕੇ ਜੀ। ਡਿਮਾਂਡ ਦੱਸੋ ਜੀ ਇਹਦੀ।
ਡਿਮਾਂਡ ਇਹਦੀ ਵੀਰੇ 67,000 ਰੁਪਈਆ ਪੱਕਾ ਹੋ।
ਮਾਨਤਾਨ ਹੋ ਜੂ। ਤੇ ਹੁਣ ਜਿਹੜੀ ਆਪਾਂ 2 ਨੰਬਰ ਦੀ ਗੱਲ ਕਰ ਲਈਏ, ਨੀਲੀ ਰਾਵੀ ਚ ਪੈਂਦੀ ਹੈ ਇਹ।
ਹਾਂਜੀ ਹਾਂਜੀ,
ਤੇ ਵੀਰੇ ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦੇ ਬਾਈ ਜੀ ਦਿਨ ਪੂਰੇ 10 ਤਰੀਕ ਨੂੰ, ਉੱਤੇ ਦਿਨ 2 ਲੈ ਜੇ 4 ਦਿਨ, ਉਹ ਨਾ ਮੈਨੂੰ ਪਤਾ ਨਾ ਤੁਹਾਨੂੰ ਪਤਾ।
ਓਕੇ ਜੀ, ਓਕੇ ਜੀ,
ਹਾਂਜੀ, ਦੁੱਧ ਇਹਦਾ ਦਿੱਤਾ ਵਾ 12 12.5 ਲੀਟਰ ਦੂਜੇ ਸੂਏ।
ਓਕੇ ਜੀ,
ਇਹ ਘਰ ਦੀ ਝੋਟੀ ਆ, ਕੋਈ ਆਪਾਂ ਲਈ ਨਹੀਂ।
ਓਕੇ। ਘਰ ਦੀ।
ਹੁਣ ਤੀਜਾ ਸੂਆ ਸੂੰਦੀ ਆ ਇਹ।
ਐਤਕੀ ਫਿਰ ਕਿੰਨਾ ਦੁੱਧ ਕੱਢ ਦੂਗੀ?
ਐਤਕੀ ਮੈਂ ਦਾ ਵੀ ਦਿਓ 14 ਲੀਟਰ ਹੈ।
14 ਲੀਟਰ। ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂ,
ਕੁਆਲਿਟੀ ਚੰਗੇ ਤੇ ਫਿਰ ਥਣ ਲੇਵੇ ਸਾਫ ਆ ਜੀ ਪੂਰੀ।
ਜਮਾ ਜਮਾ ਜੀ, ਓਕੇ, ਜਮਾ ਆਪਣੀ ਗਾਰੰਟੀ ਹੋਊ ਬਾਈ ਜੀ।
ਭਾਰ ਪਿੱਛਾ ਕੋਈ ਓਕੇ ਸਭ ਕੁਛ? ਠੀਕ ਆ ਜੀ, ਜਦੋਂ ਆਪਣੇ ਘਰੇ ਚੋਈ ਵੀ ਹੈ ਨਾ।
ਹਾਂਜੀ ਹਾਂਜੀ,
ਆਹ ਦੇਖੋ ਜੀ, ਥਣ ਲੇਵੇ ਸਾਫ ਆ, ਲੇਵਾ ਲੱਗ ਗਈ ਆ ਭਰਨ ਤੇ ਬਾਕੀ ਦਾ ਭਰ ਵੀ ਲੈਣਾ ਇਹਨੇ ਜਿੱਦਣ ਤਿਆਰ ਹੋਣਾ। ਆਹ ਦੇਖੋ, ਥਣ ਲੇਵੇ ਦੀ ਸਾਫ ਆ ਤੇ ਬਾਕੀ ਦੀ ਗੱਲ ਸਿੰਗ ਥੱਲੇ ਦੀ ਵੀ ਚੰਗੀ ਆ, ਕੱਦ ਕਾਠ ਵੀ ਠੀਕ ਆ ਜੀ। ਤੇ ਬਾਈ ਦਾ ਕਹਿਣਾ ਵੀ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ?
14 ਲੀਟਰ ਦਿਓ ਜੀ ਬਾਈ ਜੀ,
14 ਲੀਟਰ ਕੋਈ ਮਾਇਨੇ ਨਹੀਂ ਰੱਖਦਾ, ਦੇ ਦੇਣਾ ਹਨਾ।
ਬਾਕੀ ਅਗਲੇ ਦੀ ਸੇਵਾ ਹੈ ਨਾ।
ਬਾਕੀ ਸੇਵਾ ਜੇ ਹੁਣ ਤੂੜੀ ਤੇ ਬੰਨੀ ਰੱਖੋ, ਇਹਨੇ ਕੀ ਦੇਣਾ ਹਨਾ ਜੀ।
ਹਾਂ, ਹੁਣ ਉਹ ਤੋਕੜ 7 ਕਿਲੋ ਦੇਈ ਜਾਂਦੀ ਹੈ, ਸੇਵਾ ਕਰਕੇ ਦੇਈ ਜਾਂਦੀ।
ਸੇਵਾ ਬਾਈ ਸੇਵਾ, ਹੋਰ ਵੀ ਵਾਜੂਗੀ ਉਹ ਤਾਂ ਜੇ ਕੋਈ ਸੇਵਾ ਕਰੂ।
ਹਾਂ,
ਤੇ ਬਾਈ ਜੀ ਫਿਰ ਇਹਦੀ ਕੀ ਡਿਮਾਂਡ ਆ ਗਈ?
ਇਹਦਾ ਬਾਈ ਰੇਟ ਕਰਦੇ ਆਪਾਂ 1,10,000 ਰੁਪਇਆ ਫੁੱਲ ਹੋਊ ਬਾਈ।
ਮਾਨਤਾਨ ਓਕੇ,
ਜਿਹੜਾ ਤੇਰਾ ਵੀਡੀਓ ਦੇਖ ਕੇ ਉਹ 5000 ਦਾ ਸਿੱਧਾ ਹੀ ਛੱਡਾਂਗੇ ਉਹਨੂੰ।
ਠੀਕ ਆ, ਜਿਹੜਾ ਹੋਰ ਮਾਨਤਾਨ ਉਹ ਵੱਖਰਾ।
ਉਹ ਵੱਖਰਾ ਜੀ।
ਠੀਕ ਆ ਵੀਰੇ, ਬਾਈ ਦੀਆਂ ਗੱਲਾਂ ਜਮਾ ਜਾਇਜ਼ ਐ ਨਹੀਂ ਵੀ ਮੈਂ ਜਿਹੜੀ ਗੱਲ ਕਹਿਣੀ ਹੈ ਕਹਿਤੀ ਹਨਾ।
ਹਾਂਜੀ ਹਾਂਜੀ
ਤੇ ਜ਼ਰੂਰ ਤੋਂ ਬਾਈ ਕਹਿੰਦਾ 14 ਕਿਲੋ ਦੁੱਧ ਦੇ ਦੂ। ਤੇ ਇੱਧਰ ਤੁਹਾਨੂੰ ਤੋਕੜ ਗੱਭਣ ਦਿਖਾਤੀ ਆ, ਮਗਰ ਕੱਟਾ ਬਰਾਬਰ ਹੋਇਆ ਖੜਾ ਹਨਾ ਬਾਈ।
ਹਾਂਜੀ ਹਾਂਜੀ,
ਤੇ ਚੰਗੀ ਆਈ ਸਾਈਜ਼ ਵਾਲੀ ਇਹ ਆ, ਇਹਦਾ ਮੁੱਲ 67,000 ਰੁਪਿਆ। ਤੇ ਨੰਬਰ ਬਾਈ ਜੀ ਫੇਰ ਬੋਲ ਦਿਓ।
ਨੰਬਰ ਆਪਣਾ ਹੈ 9464903560, ਨਾਮ ਮੇਰਾ ਜੰਟਾ ਫੌਜੀ, ਪਿੰਡ ਦੀਨਾ ਸਾਹਿਬ।
ਓਕੇ ਜੀ, ਦੀਨਾ ਸਾਹਿਬ। ਦੋ ਮੱਝਾਂ ਸੀ, ਦੋ ਤੁਹਾਨੂੰ ਦਿਖਾਤੀਆਂ, ਤੋਕੜ ਗੱਭਣ ਤੇ ਤਾਜੀ ਸੂਣ ਵਾਲੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।